ਹੁਣ
ਮੰਮੀ ਕੀ ਬਣਾਉਣ ਡਈ ਆ?
ਬਣਾਉਣਾ ਕੀ, ਤੇਰੀ ਪਸੰਦ ਦੇ ਚੌਲ।
ਕੀ ਕੀ ਪਾਇਆ ਵਿੱਚ?
ਗਾਜਰਾਂ, ਸ਼ਿਮਲਾ ਮਿਰਚ, ਨਿਊਟਰੀ, ਹਰੀ ਮਿਰਚ, ਜੀਰਾ ਤੇ ਰਿਫਾਈਂਡ ਆਇਲ ਤੇ ਪਿਆਜ਼।
ਅੱਛਾ। ਪਿਆਜ਼ ਤੇ ਚੌਲ ਕਿੱਥੇ ਆ, ਜੇ ਚੌਲ ਹੀ ਬਣਾਉਣ ਡੇ?
ਚੌਲ ਬੋਇਲਡ ਕੀਤੇ, ਚੌਲ ਬੋਇਲਡ ਕਰਕੇ ਵਿੱਚ ਸੁੱਟ ਦੇਣੇ ਆ ਬਸ।
ਅੱਛਾ।
ਹਾਂ, ਹੁਣ ਮਸਾਲੇ ਸੁੱਟਾਂਗੇ।
ਹੁਣ ਕੀ?
ਨਮਕ ਪਾਇਆ ਵਾ ਆਪਾਂ।
ਮਸਾਲੇ ਜਿੱਦਾਂ?
ਮਸਾਲੇ, ਨਮਕ, ਮਸਾਲੇ ਜਿਹੜੇ ਆਮ ਘਰਾਂ 'ਚ ਹੁੰਦੇ ਆ।
ਆ ਨਮਕ ਤਾਂ ਨਮਕ ਦਾ ਰੰਗ ਚੇਂਜ ਹੋ ਗਿਆ।
ਨਮਕ ਵਾਈਟ ਆ।
ਆ ਵਾਈਟ ਤਾਂ ਲੱਗਣ ਨਹੀਂ ਡਿਆ।
ਇਹ ਤਾਂ ਮਸਾਲਾ ਪਾਇਆ ਵਾ।
ਤੇ ਨਮਕ ਕਿਉਂ ਗਿਆ ਪਹਿਲਾਂ?
ਇਹ ਧਨੀਆ ਪਾਊਡਰ, ਠੀਕ ਹੈ। ਇਹ ਆਪਾਂ ਪਾਇਆ ਗਰਮ ਮਸਾਲਾ, ਖੂਫੀਆ ਖੂਫੀਆ ਮਸਾਲੇ ਜਿਹਨੂੰ ਕਹੀਦਾ, ਜਿਹਨੂੰ ਕਹੀਦਾ ਖੂਫੀਆ।
ਅੱਛਾ। ਕਿਉਂ ਕਿਉਂ ਇਹ ਗਰਮ ਹੁੰਦਾ? ਕਿਉਂ ਇਹ ਗਰਮ ਹੁੰਦਾ?
ਹਾਂ, ਇਹ ਜ਼ਿਆਦਾ ਗਰਮ ਹੁੰਦਾ ਵਾ, ਜਿਹਨੂੰ ਕਹੀਦਾ ਖੂਫੀਆ ਮਸਾਲੇ। ਇਹ ਖੂਫੀਆ ਮਸਾਲੇ ਸਾਰੇ। ਹੁਣ ਆਪਾਂ ਪਾਵਾਂਗੇ
ਸਾਰੇ ਤਾਂ ਬਾਜ਼ਾਰੋਂ ਮਿਲ ਜਾਂਦੇ, ਕਿਹੜੇ ਖੂਫੀਆ ਮਸਾਲੇ ਆ?
ਜਿਹੜੇ ਲੁਕੋ ਕੇ ਪਾ ਲਓ, ਖੂਫੀਆ ਮਸਾਲੇ।
ਇਹ ਮਜ਼ਾਕ ਸੀ। ਬਾਅਦ ਚ ਹਿਲਾਉਣਾ।
ਹੁਣ ਆਪਾਂ, ਹਾਂ, ਬਾਅਦ ਚ ਹਿਲਾ ਕੇ ਉਸ ਤੋਂ ਬਾਅਦ ਆਪਾਂ ਚੌਲ ਪਾ ਦੇਣੇ ਆ, ਠੀਕ ਹੈ।
ਹੂੰ।
ਓਏ, ਆਪਾਂ ਗਲਤੀ ਨਹੀਂ ਕਰ, ਚੌਲ ਪਾ ਕੇ ਨਹੀਂ ਸੀ ਮਸਾਲੇ ਪਾਉਣੇ ਕਿ ਮਸਾਲੇ ਪਾ ਕੇ ਚੌਲ ਪਾਈਦੇ ਆ?
ਕੀ? ਤੁਹਾਨੂੰ ਪਤਾ ਹੋਊਗਾ, ਮੈਂ ਬਣਾਉਂਦਾ।
ਦੇਖਦੇ ਹਾਂ ਟਰਾਈ ਕਰਕੇ।
ਮੈਂ ਤੇ ਆਂਡੇ ਬਾਲਣ ਲੱਗੇ ਟਾਈਮਰ ਲਾਉਂਦਾ ਹੁਣ।
ਹੁਣ ਵੇਖੀਏ, ਵੇਖਦੇ ਹਾਂ ਰੰਗ ਫੜਦੇ ਆ ਚੌਲ ਕਿ ਨਹੀਂ। ਕੋਈ ਗੱਲ ਨਹੀਂ, ਫੜ ਹੀ ਲੈਣਾ।
ਰੰਗ ਨੇ ਰੰਗ ਨੇ ਚਿੱਟੀ ਟੀ ਸ਼ਰਟ ਆ।
ਚੌਲ ਤੇ ਚਿੱਟੇ ਨੇ ਨਾ, ਫੜਨਗੇ ਰੰਗ।
ਹੂੰ।
ਨਾ ਨਾ, ਬਣ ਜੂ ਗੱਲ, ਬਣ ਜੂਗੀ ਗੱਲ ਮੇਰੇ ਖਿਆਲ ਨਾਲ ਤੇ,
ਖਿਆਲ ਨਹੀਂ ਨਾ ਦੇਖਣਾ ਮੈਂ।
ਮੇਰੇ ਹਿਸਾਬ ਨਾਲ ਨਾ ਵੇਖ ਕਿਤੇ ਚੌਲ
ਵਿਖਾ ਮੰਮੀ, ਰੰਗ ਚੜਿਆ ਤੇ ਦਿਖਾਓ। ਉਹ ਚੜ ਗਿਆ, ਚੜ ਗਿਆ, ਰੰਗ ਚੜ ਗਿਆ, ਬਣ ਗਈ ਗੱਲ।
ਬਣ ਗਈ ਗੱਲ, ਬਣ ਗਈ ਗੱਲ।
ਓਏ ਹੋਏ।